ਜੀ ਵੀਡੀਓ ਵੇਖ ਰੱਖਿਆ, ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਦਿੱਲੀ ਵਾਸੀਆਂ ਨੂੰ ਜਲਦੀ ਹੀ ਪ੍ਰਦੂਸ਼ਣ ਤੋਂ ਮਿਲੇਗਾ ਛੁਟਕਾਰਾ। ਅਗਲੇ 3 ਦਿਨਾਂ 'ਚ ਕਿਸੇ ਵੀ ਸਮੇਂ ਪੈ ਸਕਦਾ ਮੀਂਹ। ਨਕਲੀ ਇੱਕ ਵਿਸ਼ੇਸ਼ ਜਹਾਜ਼ ਤਿਆਰ। ਆਈਆਈਟੀ ਕਾਨਪੁਰ ਪ੍ਰਦੂਸ਼ਣ ਤੋਂ ਪੀੜਤ ਦਿੱਲੀ ਵਾਸੀਆਂ ਨੂੰ ਨਕਲੀ ਮੀਂਹ ਤੋਂ ਰਾਹਤ ਦੇਣ ਲਈ ਤਿਆਰ ਹੈ। ਆਈਆਈਟੀ ਵਿਗਿਆਨੀਆਂ ਦੀ ਇੱਕ ਟੀਮ, ਜਿਨ੍ਹਾਂ ਨੇ ਨਕਲੀ ਮੀਂਹ ਦੇ ਪ੍ਰਯੋਗ ਸਫਲਤਾਪੂਰਵਕ ਕੀਤੇ ਹਨ, ਪੂਰੀ ਤਰ੍ਹਾਂ ਤਿਆਰ ਹੈ। ਨਕਲੀ ਮੀਂਹ ਲਈ ਬੱਦਲ ਅਤੇ ਨਮੀ ਜ਼ਰੂਰੀ ਹਨ। ਆਈਆਈਟੀ ਟੀਮ ਇੱਕ ਬੱਦਲਵਾਈ ਵਾਲੇ ਅਸਮਾਨ ਦੀ ਉਡੀਕ ਕਰ ਰਹੀ ਹੈ, ਜੋ ਨਕਲੀ ਮੀਂਹ ਨੂੰ ਪ੍ਰੇਰਿਤ ਕਰਨ ਵਿੱਚ ਮਦਦ ਕਰ ਸਕਦਾ ਹੈ। ਟੀਮ ਦਿੱਲੀ ਵਿੱਚ ਬੱਦਲਾਂ ਦੇ ਆਉਣ ਦੀ ਉਡੀਕ ਕਰ ਰਹੀ ਹੈ। ਆਈਆਈਟੀ ਨੇ ਸੇਸਨਾ ਜਹਾਜ਼ ਤਿਆਰ ਹੈ ਅਤੇ ਨਕਲੀ ਮੀਂਹ ਲਈ ਹੋਰ ਤਿਆਰੀਆਂ ਕੀਤੀਆਂ ਗਈਆਂ ਹਨ। ਕੇਂਦਰ ਸਰਕਾਰ ਦੇ ਸ਼ਹਿਰੀ ਹਵਾਬਾਜ਼ੀ ਮੰਤਰਾਲੇ ਦੀ ਪ੍ਰਵਾਨਗੀ ਨਾਲ ਦਿੱਲੀ ਸਰਕਾਰ ਨਾਲ ਇੱਕ ਸਮਝੌਤਾ ਵੀ ਹੋਇਆ ਹੈ। ਆਈਆਈਟੀ ਦੇ ਡਾਇਰੈਕਟਰ ਅਤੇ ਨਕਲੀ ਮੀਂਹ ਤਕਨਾਲੋਜੀ ਦੇ ਖੋਜਕਰਤਾ ਪ੍ਰੋਫੈਸਰ ਮਨਿੰਦਰਾ ਅਗਰਵਾਲ ਨੇ ਕਿਹਾ ਕਿ ਆਈਆਈਟੀ ਕਾਨਪੁਰ ਨੇ 2023 ਵਿੱਚ ਨਕਲੀ ਮੀਂਹ ਦੇ ਪ੍ਰਯੋਗ ਨੂੰ ਸਫਲਤਾਪੂਰਵਕ ਪੂਰਾ ਕੀਤਾ। ਇਸ ਤੋਂ ਪਹਿਲਾਂ ਪ੍ਰਯੋਗ ਦੀ ਤਿਆਰੀ ਅਤੇ ਖੋਜ ਵਿੱਚ 6 ਸਾਲਾਂ ਤੋਂ ਵੱਧ ਸਮਾਂ ਲੱਗਿਆ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।
ਖੈਰ।